ਨਮਸਕਾਰ ਜੀ, welcome Samana Today news. 9898 ਕੰਪਲੇਟ ਦਫ਼ਤਰ ਦੇ ਜਿੰਨ ਫਿਰ ਆਏ ਬੋਤਲ ਤੋਂ ਬਾਹਰ। ਬਿਜਲੀ ਕੰਪਲੇਂਟ ਸੈਂਟਰ ਨੂੰ ਤੋੜਨ ਲਈ ਆਈ ਜੇਸੀਬੀ ਮਸ਼ੀਨ ਦੇ ਅੱਗੇ ਬੈਠੇ ਮੁਲਾਜ਼ਮ, ਸਰਕਾਰ ਦੇ ਖਿਲਾਫ ਕੀਤੀ ਜੰਮ ਕੇ ਨਾਅਰੇਬਾਜ਼ੀ। ਤਹਿਸੀਲ ਨਜ਼ਦੀਕ ਪਿਛਲੇ 50 ਸਾਲ ਤੋਂ ਸਥਿਤ ਪੁਰਾਣਾ ਸ਼ਹਿਰੀ ਬਿਜਲੀ ਕੰਪਲੇਂਟ ਸੈਂਟਰ, ਜੋ ਕਿ ਕਈ ਸਾਲਾਂ ਤੋਂ ਸਰਕਾਰ ਲਈ ਚਿੱਟਾ ਹਾਥੀ ਬਣਿਆ ਹੋਇਆ ਹੈ, ਜਿਸ ਨੂੰ ਅੱਜ ਨਗਰ ਕੌਂਸਲ ਦੇ ਮੁਲਾਜ਼ਮ ਪੁਲਿਸ ਪਾਰਟੀ ਨਾਲ ਲੈ ਕੇ ਜੇਸੀਬੀ ਮਸ਼ੀਨ ਨਾਲ ਉਸ ਨੂੰ ਤੋੜਨ ਲਈ ਪਹੁੰਚੇ, ਪਰ ਮੌਕੇ ਤੇ ਪਾਵਰਕਾਮ ਦੇ ਮੁਲਾਜ਼ਮਾਂ ਵੱਲੋਂ ਜੰਮ ਕੇ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਦੇ ਨਾਲ ਹੋਰ ਦਫ਼ਤਰ ਦੇਣ ਦੀ ਮੰਗ ਕੀਤੀ। ਪਾਵਰਕਾਮ ਦੇ ਮੁਲਾਜ਼ਮ ਸਰਬਜੀਤ ਸਿੰਘ, ਮੋਹਨ ਸਿੰਘ ਨੇ ਦੱਸਿਆ ਕਿ ਪਿਛਲੇ 50 ਸਾਲ ਤੋਂ ਇਹ ਦਫ਼ਤਰ ਚੱਲ ਰਿਹਾ ਹੈ, ਜੋ ਕਿ ਸ਼ਹਿਰ ਦੇ ਵਿੱਚ ਬਣਾਇਆ ਹੋਇਆ ਹੈ। ਦਿਨ ਰਾਤ ਔਰਤਾਂ ਬੇਖੌਫ ਹੋ ਕੇ ਬਿਜਲੀ ਖਰਾਬ ਦੀ ਸ਼ਿਕਾਇਤ ਕਰਵਾ ਸਕਦੀਆਂ ਹਨ। ਉਹਨਾਂ ਕਿਹਾ ਕਿ ਮੌਜੂਦਾ ਸਰਕਾਰ ਵੱਲੋਂ ਵੀ ਪਹਿਲਾਂ ਇਸ ਨੂੰ ਨਾ ਢਾਹਣ ਲਈ ਧਰਨੇ ਲਗਾਏ ਸੀ, ਪਰ ਹੁਣ ਸਰਕਾਰ ਬਣਨ ਤੋਂ ਬਾਅਦ ਇਹ ਢਾਹਣ ਲਈ ਤਿਆਰ ਬੈਠੇ ਹਨ। ਪੁਲਿਸ ਮੁਲਾਜ਼ਮ ਅਤੇ ਨਗਰ ਕੌਂਸਲ ਦੇ ਮੁਲਾਜ਼ਮ ਵੱਲੋਂ ਪ੍ਰਦਰਸ਼ਨ ਨੂੰ ਦੇਖਦਿਆਂ ਵਾਪਸ ਪਰਤਣਾ ਪੈ ਗਿਆ। ਜਦੋਂ ਇਸ ਬਾਰੇ ਐਸਡੀਐਮ ਤਰਸੇਮ ਚੰਦ ਨਾਲ ਗੱਲ ਕੀਤੀ ਗਈ, ਉਹਨਾਂ ਨੇ ਦਫ਼ਤਰ ਦੇ ਬਾਹਰ ਲੱਗੇ ਸ਼ੈੱਡ ਉਤਾਰਨ ਦੀ ਗੱਲ ਕਹੀ ਕਿ ਉਹ ਸ਼ੈੱਡ ਟ੍ਰੈਫਿਕ ਜਾਮ ਕਰਦੇ ਹਨ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਅੱਜ ਦਾ ਮਸਲਾ ਹੈ ਨਹੀਂ, ਇਹ ਮਸਲਾ ਕਈ ਸਾਲਾਂ ਤੋਂ ਚੱਲਦਾ ਆ ਰਿਹਾ। ਸਾਰੀ ਪਬਲਿਕ ਨੂੰ, ਸਾਰੇ ਸਮਾਣਾ ਪ੍ਰਸ਼ਾਸਨ ਨੂੰ ਇਸ ਅੰਦਰ ਦੀ ਗੱਲ ਦਾ ਪਤਾ ਵੀ ਕੀ ਹੈ। ਅਸੀਂ ਤਾਂ
ਲੈ ਕੇ ਆਏ ਨੇ ਤੇ ਉਸ ਨੂੰ ਢਾਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਓ ਬਿਜਲੀ ਬੋਰਡ ਦੇ ਕਰਮਚਾਰੀ ਨੂੰ ਪੁੱਛਦੇ ਹਾਂ ਵੀ ਇਹਦਾ ਕੀ ਕਾਰਨ ਹੈ। ਬਣਿਆ ਹੋਇਆ ਹੈ, ਕਿੰਨੇ ਚਿਰ ਤੋਂ ਬਣਿਆ ਹੋਇਆ ਹੈ?
25-30 ਸਾਲ ਹੋ ਗਏ ਸਾਨੂੰ ਦੇਖਦੇ ਨੂੰ। ਸਾਡੇ ਤੋਂ ਪਹਿਲਾਂ ਸਾਡੇ ਬਜ਼ੁਰਗ ਇੱਥੇ ਪਲੇਟਾਂ ਖਾਣ ਆਉਂਦੇ ਸੀਗੇ। ਬਹੁਤ ਪੁਰਾਣੀ ਜਗ੍ਹਾ ਬਣੀ ਹੋਈ ਹੈ, ਪੂਰੀ ਪਬਲਿਕ ਵਾਸਤੇ ਸਹੂਲਤ ਹੈ ਜੀ। ਸ਼ਹਿਰ ਦੇ ਵਿੱਚ ਇਕਲੌਤੀ ਇਹੀ ਜਗ੍ਹਾ। ਸਾਡੇ ਮੋਟਰਸਾਈਕਲ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਮਾਣਾ ਐਸਡੀਐਮ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ! ਜਿਹੜਾ ਬਿਜਲੀ ਕੀ ਸ਼ਿਕਾਇਤ ਕੇਂਦਰ ਹੈ, ਲੋਕ ਬਜ਼ੁਰਗ ਹੈ, ਕੋਈ ਲੜਕੀ ਹੈ, ਕੋਈ ਔਰਤ ਹੈ, ਇੱਥੇ ਕੰਪਲੇਂਟ ਸੈਂਟਰ ਸ਼ਹਿਰ ਦੇ ਸੈਂਟਰ ਦੇ ਵਿੱਚ ਹੈ, ਇੱਥੇ ਆ ਕੇ ਆਪਣੀ ਸ਼ਿਕਾਇਤ ਦਰਜ ਕਰਾ ਸਕਦੇ ਹੈ, ਲੇਕਿਨ ਲੰਬੇ
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਐਸਡੀਐਮ ਸਮਾਣਾ ਮੁਰਦਾਬਾਦ। ਪੁਆਇੰਟ ਬਣਦਾ, ਇੱਥੇ ਹੀ ਪਬਲਿਕ ਆ ਕੇ ਤੁਹਾਨੂੰ ਕੰਪਲੇਂਟ ਲਿਖਾਉਂਦੀ ਹੈ ਜੀ। ਇਸ ਲਈ ਅਸੀਂ ਇਹ ਜਗ੍ਹਾ ਖਾਲੀ ਕਰਨੀ ਨਹੀਂ ਹੈਗੀ। ਪ੍ਰਸ਼ਾਸਨ ਮੁਰਦਾਬਾਦ, ਐਸਡੀਐਮ ਸਮਾਣਾ।
ਮੋਹਨ ਸਿੰਘ ਹੈ ਜੀ। ਹਾਂਜੀ, ਅਸੀਂ ਬਿਜਲੀ ਬੋਰਡ ਦੇ ਕਰਮਚਾਰੀ।
ਹਾਂਜੀ, ਇਹ ਜਿਹੜਾ ਕੰਪਲੇਂਟ ਸੈਂਟਰ ਹੈ ਜੀ, ਇਹਨੂੰ ਢਾਣ ਦੀ ਦੋ ਤਿੰਨ ਵਾਰ ਪਹਿਲਾਂ ਵੀ ਆਏ ਨੇ ਜੀ। ਪਿਛਲੀਆਂ ਸਰਕਾਰਾਂ 'ਚ ਵੀ ਇੱਥੇ ਲੈ ਕੇ ਧਰਨੇ ਲੱਗੇ ਨੇ ਜੀ, ਸਾਰਾ ਕੁਝ ਵੀ। ਕਹਿਣ ਦਾ ਭਾਵ ਜੀ, ਇਹ ਜਿਹੜਾ ਸਾਡਾ ਮੇਨ ਸੈਂਟਰ ਹੈ ਜੀ, ਇਹ 3 ਘੰਟੇ ਸ਼ਿਫਟਾਂ ਚੱਲਦੀਆਂ ਨੇ, ਤਿੰਨ ਸ਼ਿਫਟਾਂ ਚੱਲਦੀਆਂ ਨੇ। ਸਵੇਰ ਤੋਂ ਲੈ ਕੇ ਰਾਤ ਨੂੰ ਸਾਰੇ ਦਿਨ ਸਾਰੀ ਰਾਤ ਇੱਥੇ ਕੰਪਲੇਂਟਾਂ ਲਿਖਾਈ ਜਾਂਦੀਆਂ ਨੇ। ਉਹਦੇ ਵਿੱਚ ਔਰਤਾਂ ਵੀ, ਬੱਚੇ ਵੀ, ਘਰ ਦੇ ਬਜ਼ੁਰਗ ਵੀ ਆ ਕੇ ਉਰੇ ਆਸਾਨੀ ਨਾਲ ਕੰਪਲੇਂਟ ਲਿਖਾ ਕੇ ਜਾਂਦੇ ਨੇ ਜੀ। ਤੇ ਇਹਨੂੰ ਤੋੜਨ ਦੀ ਜਿਹੜੀਆਂ ਸਾਜ਼ਿਸ਼ਾਂ ਨੇ ਚੱਲ ਰਹੀਆਂ ਨੇ ਜੀ।
ਇੰਦਰ ਸਿੰਘ ਜੀ।
ਜਸਵਿੰਦਰ ਜੀ, ਕੰਪਲੇਂਟ ਸੈਂਟਰ ਤੋੜਨ ਵਾਸਤੇ ਤੁਸੀਂ?
ਨਹੀਂ ਜੀ ਨਹੀਂ, ਇਹ ਸਿਰਫ ਸ਼ੈੱਡ ਨੂੰ ਆਪਣਾ ਉਤਾਰਨ ਵਾਸਤੇ ਹੈ ਜੀ, ਤਾਂ ਕਿ ਰਸਤੇ ਦੇ ਵਿੱਚ ਕੋਈ ਦਿੱਕਤ ਨਾ ਹੋਵੇ।
ਨਾਲੇ ਬਿਜਲੀ ਬੋਰਡ ਦਾ ਕਰਮਚਾਰੀ ਕਹਿੰਦੇ ਸੈਂਟਰ ਤੋੜਨ ਵਾਸਤੇ ਆਏ ਕੰਪਲੇਂਟ ਸੈਂਟਰ ਨੂੰ।
ਅਸੀਂ ਤਾਂ ਸਿਰਫ ਸ਼ੈੱਡ ਨੂੰ ਇੱਥੋਂ ਟ੍ਰੈਫਿਕ ਦੀ ਸਮੱਸਿਆ ਕਰਕੇ ਲਹਾਉਣ ਵਾਸਤੇ ਆਏ ਹਾਂ।
ਇਹ ਕਦ ਦਾ ਲੱਗਿਆ ਸ਼ੈੱਡ ਤੁਹਾਨੂੰ? ਬਹੁਤ ਪੁਰਾਣਾ ਸ਼ੈੱਡ ਹੈ, 50 ਸਾਲ ਹੋ ਗਏ ਲੱਗੇ ਨੂੰ ਕੰਮ ਕਰਦੇ।
ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਜੀ।
ਸਵਾਲ ਹੈ ਤੁਸੀਂ ਅੱਜ ਕਿਉਂ ਤੋੜਨ ਆਏ ਉਹਨੂੰ?
ਜੋ ਉੱਪਰੋਂ ਹੁਕਮ ਹੋਇਆ ਜੀ, ਉਵੇਂ ਆਏ ਜੀ ਈਓ ਸਾਹਿਬ ਦੇ।
ਕਿਹਨੇ ਹੁਕਮ ਦਿੱਤੇ ਤੁਹਾਨੂੰ?
ਸਰਬਜੀਤ ਸਿੰਘ ਜੀ।
ਸਰਬਜੀਤ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ, ਕੰਪਲੇਂਟ ਸੈਂਟਰ ਤੋੜਨ ਵਾਸਤੇ ਆਏ?
ਇਹ ਸਾਡੇ ਨਾਲ ਸਰਾਸਰ ਧੱਕਾ ਹੋ ਰਿਹਾ ਜੀ। ਅਸੀਂ ਕਈ ਕਈ ਸਾਲਾਂ ਤੋਂ ਇੱਥੇ ਡਿਊਟੀ ਕਰ ਰਹੇ ਹਾਂ, ਘੱਟੋ ਘੱਟ 50 ਸਾਲ ਹੋ ਗਏ ਸੈਂਟਰ ਬਣੇ ਨੂੰ। ਅੱਜ ਤੱਕ ਕਿਸੇ ਤਰ੍ਹਾਂ ਦੀ ਕਿਸੇ ਨੂੰ ਕੋਈ ਅਸੀਂ ਤਕਲੀਫ ਨਹੀਂ ਦਿੱਤੀ, ਕੋਈ ਇੱਥੇ ਹੱਲਾ ਗੁੱਲਾ ਨਹੀਂ ਹੋਇਆ, ਪਰ ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰ ਰਿਹਾ ਜੀ। ਜੇਸੀਬੀ ਲਿਆ ਕੇ ਸਾਡੀ ਇਸ ਜਗ੍ਹਾ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦਕਿ ਸ਼ਹਿਰ ਦਾ ਇਹ ਸੈਂਟਰ ਪੁਆਇੰਟ ਹੈ। ਇੱਥੇ ਲੇਡੀਜ਼, ਬੱਚੇ, ਮਾਵਾਂ ਰਾਤ ਨੂੰ ਆ ਕੇ ਕੰਪਲੇਂਟ ਲਿਖਾ ਸਕਦੀਆਂ ਨੇ। 24 ਘੰਟੇ ਸੈਂਟਰ ਖੁੱਲ੍ਹਾ ਰਹਿੰਦਾ ਜੀ। ਪੂਰੀ ਇੱਥੇ ਡਿਊਟੀ ਦਿੰਦੇ ਨੇ ਮੁੰਡੇ, ਹਰ ਟਾਈਮ ਅੰਦਰ ਹੁੰਦੇ ਨੇ ਡਿਊਟੀ ਵਾਸਤੇ। ਉਹਨਾਂ ਦੀ ਜਾਨ ਨੂੰ ਵੀ ਜਿਸ ਹਿਸਾਬ ਨਾਲ ਇਹ ਕਰ ਰਹੇ ਨੇ, ਕੱਲ੍ਹ ਨੂੰ ਕੋਈ ਵੀ ਨੁਕਸਾਨ ਪਹੁੰਚਾ ਸਕਦੇ ਨੇ।
ਢਾਇਆ ਜਾ ਰਿਹਾ, ਬਿਜਲੀ ਬੋਰਡ ਦਾ ਕਰਮਚਾਰੀ ਕਹਿ ਰਹੇ ਹੈ, ਕੀ ਪ੍ਰੋਸੈਸ ਹੈ?
ਨਹੀਂ, ਉਹਨੂੰ ਵੀ ਜਿਹੜਾ ਕਮਰਾ ਉਹਨੂੰ ਕੋਈ ਢਾਇਆ ਨਹੀਂ ਜਾ ਰਿਹਾ ਜੀ। ਉਹ ਜਿਵੇਂ ਹੈਗਾ ਉਵੇਂ ਉੱਥੇ ਰਹੇਗਾ। ਜਿਹੜਾ ਸ਼ੈੱਡ ਉਹਨਾਂ ਨੇ ਅੱਗੇ ਵਧਾ ਰੱਖਿਆ, ਉਹਦੇ ਨਾਲ ਪਿੱਛੇ ਜੇ ਕਿਸੇ ਜਿਹੜਾ ਰਾਹਗੀਰ ਦੀ ਜਿਹੜੇ ਐਕਸੀਡੈਂਟ ਵੀ ਹੋ ਗਿਆ ਉਹਦੇ ਵਿੱਚ ਵੱਜ ਗਿਆ, ਉਹ ਵਾਧੂ ਤੌਰ 'ਤੇ ਵਧਾਇਆ ਹੋਇਆ, ਇਕੱਲਾ ਸ਼ੈੱਡ ਰਿਮੂਵ ਕਰਨਾ ਹੈਗਾ।
ਕੱਲ ਸ਼ੈੱਡ ਤੋੜਨਾ ਜੀ?
ਹਾਂਜੀ।